ਕਬੀਰ ਜੀ ਮਹਾਰਾਜ ਨੇ ਆਪਣੀ ਬਾਣੀ 'ਚ ਕਿਹਾ, ਕਹੋ ਕਬੀਰ ਹਮ ਰਾਮ ਕੀ ਅੰਸ਼, ਅਸੀਂ ਉਹਦਾ ਹਿੱਸਾ। ਪਰ ਜਦੋਂ ਅਸੀਂ ਉਹਨੂੰ ਭੁੱਲ ਜਾਂਦੇ ਹਾਂ, ਉਹਨੂੰ ਵਿਸਾਰ ਦਿੰਦੇ ਹਾਂ, ਉਹਦੇ ਨਾਲੋਂ ਸਾਡਾ ਸੁਰਤ ਦਾ ਸੰਪਰਕ ਟੁੱਟ ਜਾਂਦਾ, ਯਾਦ ਹਾਨੀ ਦਾ ਸੰਪਰਕ ਟੁੱਟ ਜਾਂਦਾ ਹੈ, ਉਹ ਸਾਨੂੰ ਯਾਦ ਨਹੀਂ, ਤਾਂ ਉਹ ਅਭਿਆਸ 'ਚ ਨਹੀਂ ਰਹਿੰਦਾ, ਉਹਦਾ ਅਹਿਸਾਸ ਨਹੀਂ ਰਹਿੰਦਾ। ਜਦੋਂ ਯਾਦ ਹਾਨੀ ਤੋਂ, ਅਭਿਆਸ ਤੋਂ, ਅਹਿਸਾਸ ਤੋਂ ਅਸੀਂ ਪਰੇ ਚਲੇ ਗਏ, ਤਾਂ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ ਉਸੇ ਵੇਲੇ ਸਮਝੋ ਵੀ ਬਦੀਆਂ ਦਾ ਗੰਦਗੀ ਜਿਹੜੀ ਹੈ, ਮੈਲ ਜਿਹੜੀ ਉਹ ਸਾਡੇ ਅੰਦਰ ਸਮਾ ਜਾਂਦੀ, ਟਿਕ ਜਾਂਦੀ ਹੈ ਤੇ ਹੌਲੀ ਹੌਲੀ ਸਾਡਾ ਆਤਮਿਕ ਵਜੂਦ, ਪਵਿੱਤਰਤਾ ਜਿਹੜੀ ਹੈ ਸਾਡੇ ਅੰਦਰ ਦੀ, ਉਹ ਮੁੱਕ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸੇ ਨੂੰ ਕਿਹਾ, ਜਮ ਕਾ ਠੇਂਗਾ ਬੁਰਾ ਹੈ। ਇਹ ਕੋਈ ਚੰਗਾ ਜੀਵਨ ਨਹੀਂ, ਬੜਾ ਬੁਰਾ ਜੀਵਨ ਹੈ, ਬੜਾ ਮਾੜਾ ਜੀਵਨ ਹੈ, ਜਿੱਥੇ ਆਤਮਿਕ ਮੌਤ ਹਾਵੀ ਹੋਵੇ, ਅੰਦਰੋਂ ਮਨੁੱਖ ਦਾ ਆਤਮਿਕ ਜੀਵਨ ਜਿਹੜਾ ਹੈ ਉਹ ਸੜ ਸੁੱਕ ਜਾਏ, ਤਬਾਹ ਹੋ ਜਾਏ, ਮਰ ਜਾਏ, ਉਹ ਨਹੀਂ ਸਹਿਆ ਜਾਏ। ਕਬੀਰ ਜੀ ਕਹਿੰਦੇ ਇਹਦਾ ਬੋਝ, ਇਸ ਮੌਤ ਦਾ ਵਿਰਲਾਪ, ਇਸ ਮੈਲ ਦਾ ਭਾਰ ਤੇ ਉਸ ਜੀਵਨ ਦੀ ਜਿਹੜੀ ਉਲਝਣ ਹੈ ਉਹ ਸਹੀ ਨਹੀਂ ਜਾਂਦੀ। ਉਹਨਾਂ ਦੁੱਖਾਂ ਨਾਲ ਹੀ ਮਨੁੱਖ ਫਿਰ ਪੀੜਤ ਰਹਿੰਦਾ ਹੈ। ਦੁੱਖ ਤੇ ਇਹਨੂੰ ਹੁੰਦਾ, ਪਰ ਇਹਨੂੰ ਸਮਝ ਨਹੀਂ ਹੁੰਦੀ ਵੀ ਦੁੱਖ ਹੈ ਕਾਹਦਾ। ਜਿਵੇਂ ਤੁਸੀਂ ਇੱਕ ਛੋਟਾ ਬੱਚਾ ਵੇਖੋ ਨਾ, ਉਹਨੂੰ ਦਰਦ ਹੋ ਰਹੀ ਪਰ ਉਹ ਦੱਸ ਨਹੀਂ ਸਕਦਾ, ਬਿਲਕੁਲ ਛੋਟਾ ਬੱਚਾ, ਉਹਨੂੰ ਮਾਂ ਗੈਸ ਕਰਦੀ ਹੈ ਵੀ ਇਹਨੂੰ ਭੁੱਖ ਲੱਗੀ ਹੋਏਗੀ, ਇਹਦੇ ਕੱਪੜੇ ਗਿੱਲੇ ਹੋ ਗਏ ਹੋਣਗੇ, ਇਹਨੂੰ ਕੋਈ ਪੇਟ ਦਰਦ ਜਾਂ ਹੋਰ ਸਮੱਸਿਆ ਹੋਏਗੀ। ਉਹ ਓੜ ਪੋੜ ਕਰਕੇ ਸਮਝਣ ਦਾ ਕੋਸ਼ਿਸ਼ ਕਰਦੀ ਆਪਣੀ ਮਮਤਾ, ਆਪਣੀ ਸਿਆਣਪ, ਆਪਣੇ ਹੁਨਰ ਦੇ, ਕਿਉਂਕਿ ਉਹਦੀ ਪਰਵਰਿਸ਼ ਕਰਦੀ ਹੈ। ਪਰ ਉਸ ਨਿੱਕੇ ਜਿਹੇ ਬੱਚੇ ਨੂੰ ਥੋੜ੍ਹਾ ਪਤਾ ਵੀ ਮੈਨੂੰ ਭੁੱਖ ਹੈ ਜਾਂ ਉਹਦੇ ਦਰਦ ਹੋ ਰਹੀ, ਉਹ ਫੀਲ ਤੇ ਕਰਦਾ ਹੈ ਪਰ ਉਹ ਦੱਸ ਨਹੀਂ ਸਕਦਾ, ਉਹ ਕੇਵਲ ਰੋ ਸਕਦਾ ਹੈ। ਨਾ ਉਹ ਖੁਦ ਆਪਣੀ ਭੁੱਖ ਨੂੰ ਦੂਰ ਕਰਨ ਵਾਸਤੇ ਉੱਦਮ ਕਰ ਸਕਦਾ ਹੈ, ਨਾ ਉਹ ਬੋਲ ਕੇ ਦੱਸ ਸਕਦਾ ਹੈ। ਉਹ ਕੇਵਲ ਰੋ ਕੇ ਹੀ ਇਜ਼ਹਾਰ ਕਰ ਸਕਦਾ ਹੈ ਵੀ ਮੈਨੂੰ ਕੋਈ ਸਮੱਸਿਆ ਹੈ। ਉਹਨੂੰ ਅਜੇ ਭੁੱਖ ਦਾ ਤੇ ਪੀੜ ਦਾ ਵੀ ਕੇਵਲ ਉਹਨੂੰ ਮਹਿਸੂਸ ਕਰਦਾ ਹੈ, ਉਹਦਾ ਸਿਆਣੇ ਮਨੁੱਖ ਵਾਂਗ ਉਹਨੂੰ ਅਨੁਭਵ ਨਹੀਂ। ਸਾਡੀ ਦਸ਼ਾ ਤਾਂ ਇਦੋਂ ਵੀ ਥੱਲੇ ਚਲੀ ਜਾਂਦੀ ਹੈ। ਸਾਨੂੰ ਤਕਲੀਫ ਤੇ ਹੁੰਦੀ ਹੈ, ਭਟਕਣਾ ਤੇ ਹੁੰਦੀ ਹੈ, ਉਲਝੇ ਤੇ ਅਸੀਂ ਹਾਂ, ਪਰ ਸਾਨੂੰ ਸਮਝ ਨਹੀਂ ਵੀ ਇਹ ਸਾਰੀ ਦੁਖਦਾਈ ਅਵਸਥਾ ਸਾਡੇ ਤੇ ਹਾਵੀ ਕਿਉਂ ਹੈ, ਅਸੀਂ ਕਿਉਂ ਇਸ ਤਰ੍ਹਾਂ ਦੇ ਹਾਂ, ਕੀ ਕਾਰਨ ਹੈ।
ਗੁਰੂ ਦੀ ਲੋੜ ਸਾਨੂੰ ਇਸ ਅਵਸਥਾ ਵਿੱਚ ਹੁੰਦੀ ਹੈ। ਗੁਰੂ ਸਾਨੂੰ ਜਾਣਦਾ ਹੈ, ਗੁਰੂ ਸਾਡੇ ਅੰਤਰ ਆਤਮੇ ਦੇ ਇਹਨਾਂ ਰੋਗਾਂ ਦਾ ਮਾਹਰ ਹੈ। ਗੁਰੂ ਨੂੰ ਸਮਝ ਹੈ ਵੀ ਇਹ ਬੰਦੇ ਉਲਝੇ ਹੋਏ ਕਿਉਂ ਨੇ, ਇਹਨਾਂ ਦੇ ਅੰਦਰ ਦੁੱਖ ਕੀ ਹੈ, ਤਕਲੀਫ ਕੀ ਹੈ, ਭਟਕਣਾ ਕਾਹਦੀ ਹੈ, ਅਸ਼ਾਂਤੀ ਕਾਹਦੀ ਹੈ, ਸਾਨੂੰ ਨਹੀਂ ਸਮਝ ਪੈਂਦੀ।